ਐਕਸ਼ਨ।
ਚੰਨੋ।
ਹਾਂਜੀ।
ਕਿਵੇਂ ਨਾਰਾਜ਼ ਜਿਹੀ ਹੋਈ ਬੈਠੀ ਆ?
ਉਹੀ ਬੈਠੀ ਹਾਂ।
ਹੈਂ?
ਉਹੀ ਬੈਠੀ ਹਾਂ ਬਸ।
ਮੈਂ ਤਾਂ ਇੱਕ ਸਿੱਧਾ ਸਾਦਾ ਬੰਦਾ ਹੈਗਾ, ਦਸ ਬਾਰਾਂ ਸਾਲ ਬਾਹਰ ਲਾ ਕੇ ਆਇਆ, ਹੁਣ ਮਤਲਬ ਆਪਦੇ ਖੇ ਖੇਤੀ ਧੰਦੇ 'ਚ ਰਹਿੰਦੇ ਹਾਂ ਹੁਣ ਬਸ।
ਅੱਛਾ। ਉਹ ਤਾਂ ਠੀਕ ਹੈ ਜੀ।
ਠੀਕ ਹੈ ਨਾ?
ਮੈਂ ਵੀ ਸਿੱਧੀ ਸਾਦੀ ਹਾਂ ਜੀ।
ਤੇ ਇਹੋ ਜਿਹੀ ਗੱਲ ਨਹੀਂ ਕੋਈ ਹੈਗੀ ਤੇ ਬਾਕੀ ਕੰਮ ਧੰਦੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਕਿਸੇ ਪਾਸੇ ਨਿਕਲਿਆ ਨਹੀਂ ਜਾਂਦਾ ਹੋਰ।
ਹਾਂਜੀ। ਹਾਂਜੀ।
ਹਾਂ, ਖੁਸ਼ ਰਿਹਾ ਕਰ ਤੂੰ, ਠੀਕ ਆ?
ਠੀਕ ਹੈ।
ਖੁਸ਼ ਰਿਹਾ ਕਰ, ਕਿਸੇ ਗੱਲ ਦਾ ਕੋਈ ਉਹ ਨਹੀਂ ਗੱਲ ਹੈਗੀ ਕੋਈ, ਤੇ ਮਹਾਰਾਜ ਨੇ ਰੰਗ ਭਾਗ ਲਾ ਦੇਣੇ ਆਪਣੇ, ਕੋਈ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ?
ਠੀਕ ਹੈ ਜੀ।
ਹਾਂ, ਚਲੋ ਹੋਰ?
ਠੀਕ ਹੈ ਜੀ, ਵਧੀਆ।
ਚਲੋ ਠੀਕ ਆ, ਮੈਂ ਹੁਣ ਹੰਭਿਆ ਪਿਆ ਯਾਰ, ਮੈਨੂੰ ਮੈਂ ਦੋ ਕੁ ਮਿੰਟ ਮਾੜਾ ਜਿਹਾ ਹੈਂ।
ਹੈਂ?
ਹੂੰ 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 ਹੂੰ।